ਹੋਵੇ, ਕਿਸੇ ਵੀ ਮਤ ਦਾ ਹੋਵੇ, ਜਿੰਨਾ ਆਦਰ ਸਤਿਕਾਰ ਤੁਹਾਡਾ ਉਸ ਜਗ੍ਹਾ ਤੇ ਹੁੰਦਾ ਜਾ ਕੇ। ਗੁਰੂ ਘਰ 'ਚ ਜਾਂਦੇ ਹਾਂ ਆਪਾਂ, ਤੁਹਾਡੇ ਵਾਸਤੇ ਬੈਠਣ ਲਈ ਸਾਫ਼ ਸੁਥਰੀ ਚੰਗੀ ਸੁਵਿਧਾ ਹੁੰਦੀ ਹੈ। ਜਿੰਨਾ ਕੁ ਸਥਾਨ ਮਹੱਤਤਾ ਰੱਖਦਾ, ਜਿੰਨਾ ਕੁ ਵੱਡਾ ਹੈ। ਹੁਣ ਵੱਡੇ ਸਥਾਨ ਜਿੱਥੇ ਤੁਹਾਡੇ ਅੰਮ੍ਰਿਤ ਵੇਲੇ ਜਾਓਗੇ, ਚਾਹ ਪਾਣੀ ਦਾ ਇੰਤਜ਼ਾਮ ਹੁੰਦਾ, ਲੰਗਰਾਂ ਦੇ ਇੰਤਜ਼ਾਮ ਹੁੰਦੇ ਆ, ਭਾਵ ਕਿਸੇ ਤਰ੍ਹਾਂ ਵੀ ਇੰਤਜ਼ਾਮ ਹੋਵੇ, ਤੁਹਾਨੂੰ ਨਿਮਰਤਾ ਸਹਿਤ ਹੱਥ ਜੋੜ ਜੋੜ ਕੇ ਉਹ ਪਦਾਰਥ ਛਕਣ ਵਾਸਤੇ ਬੇਨਤੀ ਕੀਤੀ ਜਾਂਦੀ ਹੈ। ਆਪਾਂ ਜਦੋਂ ਵੀ ਗੁਰੂ ਦਰਬਾਰ ਜਾਂਦੇ ਹਾਂ, ਦਰਬਾਰ ਅਮੁੱਲ ਗੁਣਾਂ ਦਾ ਭੰਡਾਰ ਹੈ। ਅਸੀਂ ਜੁੜਨ ਜਾਂਦੇ ਹਾਂ ਉਸ ਦਰਬਾਰ ਦੇ ਉਹਨਾਂ ਗੁਣਾਂ ਦੇ ਨਾਲ, ਅਸੀਂ ਵੀ ਅਮੁੱਲ ਵਿੱਚ ਗਿਣੇ ਜਾਂਦੇ ਹਾਂ ਵੀ ਸਾਡੀ ਵੀ ਕੀਮਤ ਨਹੀਂ ਪਾਈ ਜਾਂਦੀ। ਅਮੁੱਲ ਗੁਣ ਮੁੱਲ ਭੰਡਾਰ, ਅਮੁੱਲ ਗੁਣਾਂ ਦਾ ਅਮੁੱਲ ਭੰਡਾਰਾ ਹੈ। ਉਸ ਭੰਡਾਰੇ ਨਾਲ ਜਦੋਂ ਅਸੀਂ ਕੁਝ ਗੁਣ ਗ੍ਰਹਿਣ ਕਰ ਲੈਂਦੇ ਹਾਂ, ਕਦਰਤ ਹੁੰਦੀ ਹੈ ਕਿ ਦਰਬਾਰ ਵੱਲ ਗਏ ਹਾਂ, ਸਾਡਾ ਆਇਆਂ ਦਾ ਬੈਠਣ ਵਾਸਤੇ ਸਵਾਗਤ, ਖਾਣ ਪੀਣ ਵਾਸਤੇ ਕੋਈ ਪਦਾਰਥ ਹੈ, ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ। ਇਹ ਕੇਵਲ ਤੋਂ ਕੇਵਲ ਗੁਰੂ ਦਰਬਾਰ 'ਚ ਹੁੰਦਾ ਹੈ। ਗੁਰੂ ਦਰਬਾਰ ਤੋਂ ਬਾਹਰ ਨਿਕਲੇ ਆਏ ਕਿ ਗੁਰੂ ਦਰਬਾਰ ਤੋਂ ਬਾਹਰ ਆ ਗਏ, ਆਪਣੇ ਉਹੀ ਸੰਸਾਰਕ ਦਾਇਰੇ ਵਿੱਚ ਆ ਗਏ, ਗਲੀ ਮੁਹੱਲੇ 'ਚ ਆ ਗਏ, ਬਾਜ਼ਾਰ 'ਚ ਆ ਗਏ, ਤੁਹਾਨੂੰ ਕਿਸੇ ਨੇ ਨਹੀਂ ਹੱਥ ਜੋੜ ਕੇ ਕਹਿਣਾ ਆ ਜਾ ਬਈ ਚਾਹ ਛਕ ਲਾ, ਪਾਣੀ ਪੀ ਲਾ, ਰੋਟੀ ਖਾ ਲਾ, ਬਹਿ ਜਾ ਬਈ ਤੂੰ ਸਾਡੇ ਬਾਜ਼ਾਰ ਆਇਆ। ਕੋਈ ਨਹੀਂ ਕਹਿੰਦਾ ਨਾ, ਕਿਉਂਕਿ ਭਾਈ ਉਹ ਅਮੁੱਲ ਗੁਣਾਂ ਦਾ ਭੰਡਾਰ ਨਹੀਂ ਹੈ। ਅਮੁੱਲ ਉੱਥੇ ਹੋਇਆ ਜਾਂਦਾ ਜਿੱਥੇ ਅਮੁੱਲ ਦਾ ਖਜ਼ਾਨਾ ਹੋਵੇ। ਗੁਰਬਾਣੀ ਦੇ ਨਾਲ ਜੁੜੇ ਆ ਕੀਮਤਾਂ ਪੈਂਦੀਆਂ। ਗੁਰਬਾਣੀ ਨਾਲ ਜੁੜਿਆ ਭਾਵ ਅਸੀਂ ਪ੍ਰਮਾਤਮਾ ਨੂੰ ਮਿਲਣ ਦਾ ਰਸਤਾ ਖੋਜ ਰਹੇ ਹਾਂ। ਗੁਰਬਾਣੀ ਦੇ ਦਰ ਤੇ, ਗੁਰੂ ਦੇ ਦਰ ਤੇ ਗਿਆਨ ਇਸ ਲਈ ਲੈਣ ਆਈਦਾ ਕਿ ਜੋ ਸਾਡੇ ਅੰਦਰ ਅਗਿਆਨਤਾ ਦਾ ਅੰਧੇਰਾ ਹੈ, ਕਿ ਜੋ ਕਾਰਜ ਸਾਨੂੰ ਨਹੀਂ ਆਉਂਦਾ, ਭਾਵੇਂ ਕੋਈ ਵੀ ਹੋਵੇ ਦੁਨੀਆ ਦਾ, ਭਾਵੇਂ ਕਿਸੇ ਪੜ੍ਹਾਈ ਲਿਖਾਈ ਦਾ ਹੋਵੇ, ਵਿੱਦਿਆ ਦਾ ਹੋਵੇ, ਬੋਲੇ ਬਾਣੀ ਦਾ ਹੋਵੇ, ਕਿ ਅਨੇਕਾਂ ਭਾਸ਼ਾਵਾਂ ਨੇ ਦੇਸ਼ ਦੀਆਂ, ਦੁਨੀਆ ਦੀਆਂ, ਕਿੰਨੀਆਂ ਭਾਸ਼ਾਵਾਂ ਬੋਲੀਆਂ ਜਾਂਦੀਆਂ। ਜੋ ਸਾਨੂੰ ਨਹੀਂ ਆਉਂਦੀ ਅਸੀਂ ਅਗਿਆਨੀ ਹਾਂ, ਅਗਿਆਨਤਾ ਦੇ ਵਿੱਚ ਹਾਂ। ਜੋ ਉਸ ਅਗਿਆਨਤਾ ਦੇ ਅੰਧੇਰੇ ਨੂੰ ਦੂਰ ਕਰ ਦੇਵੇ ਉਹ ਗੁਰੂ ਹੈ। ਅਗਿਆਨਤਾ ਨੂੰ ਦੂਰ ਕਰਨ ਵਾਲਾ ਪ੍ਰਕਾਸ਼। ਇਹਨਾਂ ਸਾਰਿਆਂ ਲਫ਼ਜ਼ਾਂ ਦਾ ਇਕੱਤਰ ਕਰਕੇ ਇੱਕ ਸ਼ਬਦ ਬਣਿਆ ਗੁਰੂ। ਗੁਰੂ ਅੰਦਰੋਂ ਅੰਧੇਰਾ ਸਮਾਪਤ ਕਰਦਾ ਹੈ। ਭਾਵੇਂ ਅਸੀਂ ਸੰਸਾਰ ਦਾ ਕੋਈ ਵੀ ਕੰਮ ਕਰਦੇ ਹਾਂ, ਕਿਸੇ ਵੀ ਕੰਮ ਦੇ ਫੀਲਡ ਵਿੱਚ ਚਲੇ ਜਾਓ, ਭਾਵੇਂ ਖੇਡ ਹੋਵੇ, ਭਾਵੇਂ ਹੋਰ ਗੱਲਾਂ ਹੋਣ, ਪੜ੍ਹਾਈ ਹੋਵੇ, ਇੰਜੀਨੀਅਰਿੰਗ ਹੋਵੇ, ਡਾਕਟਰੀ ਹੋਵੇ, ਜੋ ਸਾਨੂੰ ਨਹੀਂ ਆਉਂਦਾ ਅਸੀਂ ਉਸ ਕਾਰਨ ਅਗਿਆਨੀ ਹੈ। ਸਾਡੇ ਅੰਦਰ ਉਸ ਫੀਲਡ ਦਾ ਭਾਵ ਅੰਧੇਰਾ ਹੀ ਹੈ, ਕੁਛ ਪਤਾ ਨਹੀਂ ਭਾਈ ਜਿਸ ਚੀਜ਼ ਦਾ ਸਾਨੂੰ, ਕਿ ਅੰਧੇਰਾ ਉਸ ਨੂੰ ਹੀ ਕਹਿੰਦੇ ਆ ਨਾ ਵੀ ਜਦੋਂ ਕੁਛ ਦਿਖਦਾ ਹੀ ਨਹੀਂ ਹੈ ਤੇ ਅੰਧੇਰਾ ਹੀ ਅੰਧੇਰਾ ਬਈ। ਹੁਣ ਉਸ ਅੰਧੇਰੇ ਨੂੰ ਲੋੜ ਪੈਂਦੀ ਹੈ ਪ੍ਰਕਾਸ਼ ਦੀ, ਕਿ ਸਾਨੂੰ ਪ੍ਰਕਾਸ਼ ਕੋਈ ਦਿਖਾਵੇ ਤੇ ਅੰਧੇਰੇ ਵਿੱਚ ਤੁਰੀਏ ਫਿਰੀਏ, ਕੰਮ ਕਾਰ ਕਰੀਏ। ਉਸੇ ਤਰ੍ਹਾਂ ਹੀ ਅੰਦਰ ਸਾਡੇ ਜੋ ਅਗਿਆਨ ਵਸਿਆ ਹੋਇਆ, ਭਾਵੇਂ ਉਹ ਧਰਮ ਦਾ ਵਾ, ਉਸ ਧਰਮ ਦੇ ਅਗਿਆਨਤਾ ਨੂੰ ਦੂਰ ਕਰਨ ਵਾਸਤੇ ਗੁਰੂ ਰੂਪੀ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਜੀ ਮਹਾਰਾਜ, ਇਹ ਸਮਝਿਆ ਕਰੋ ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਖੁਦ ਬੈਠ ਕੇ ਸਾਨੂੰ ਸਮਝਾ ਰਹੇ ਹੈ। ਬਚਨ ਦੀ ਅਵਗਿਆ ਕਰਨ ਤੋਂ ਪਹਿਲਾਂ ਇਹ ਸੋਚਿਆ ਕਰੋ ਕਿ ਜਿਹੜੇ ਬਚਨ ਆ ਰਹੇ ਆ ਖੁਦ ਗੁਰੂ ਨਾਨਕ ਸਾਹਿਬ ਦੇ ਮੁਖ ਤੋਂ ਆ ਰਹੇ ਆ, ਮੈਂ ਉਸ ਸ਼ਖਸ ਦੀ ਅਵਗਿਆ ਨਹੀਂ ਕਰ ਰਿਹਾ। ਇਹਨਾਂ ਬਚਨਾਂ ਨੂੰ ਤੋੜ ਕੇ ਮਰੋੜ ਕੇ ਜਾਂ ਇਹਨਾਂ ਨੂੰ ਮੰਨ ਕੇ ਜੋ ਸ਼ਖਸ ਤੁਹਾਨੂੰ ਪੜ੍ਹ ਕੇ ਸੁਣਾਉਂਦਾ, ਸਮਝਾਉਂਦਾ ਹੈ, ਉਹਦਾ ਮਾਣ ਅਪਮਾਨ ਨਾਲ ਕੋਈ ਸੰਬੰਧ ਨਹੀਂ। ਮੰਨੋਗੇ ਮਾਣ ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ, ਨਹੀਂ ਮੰਨੋਗੇ ਅਪਮਾਨ ਗੁਰੂ ਨਾਨਕ ਸਾਹਿਬ ਦਾ ਤੁਸੀਂ ਕਰ ਰਹੇ ਹੋ। ਜਦੋਂ ਇਸ ਤਰ੍ਹਾਂ ਮੰਨ ਕੇ ਚੱਲਦੇ ਹੋ ਨਾ ਕਿ ਵੀ ਇਹ ਤਾਂ ਗਿਆਨ ਗੁਰੂ ਨਾਨਕ ਸਾਹਿਬ ਦਾ, ਅੱਖਰਾਂ ਵੱਲ ਧਿਆਨ ਨਾ ਦਿਆ ਕਰੋ, ਕਾਗਜ਼ਾਂ ਵੱਲ ਧਿਆਨ ਨਾ ਦਿਆ ਕਰੋ, ਕਿ ਇਸ ਆਵਾਜ਼ ਵੱਲ ਧਿਆਨ ਦੇਵੋ ਕਿ ਆਵਾਜ਼ ਕਿਸ ਦੀ ਹੈ? ਗੁਰੂ ਨਾਨਕ ਸਾਹਿਬ ਦੀ। ਗੁਰੂ ਨਾਨਕ ਸਾਹਿਬ ਦੇ ਕੰਨੀ ਆਵਾਜ਼ ਕਿਸ ਨੇ ਪਾਈ? ਅਕਾਲ ਪੁਰਖ ਨੇ।
ਕਿ ਭਾਈ ਇਹ ਸੁਣ ਤੇ ਲਿਖ, ਵਰਤਾ ਦੇ ਸੰਸਾਰ ਨੂੰ, ਖਜ਼ਾਨਾ ਵਰਤਾ ਦੇ। ਇਸ ਖਜ਼ਾਨੇ ਨਾਲ ਜੋ ਗੁਰਮਤਿ ਦੇ ਖਜ਼ਾਨੇ ਨਾਲ ਜੁੜਦਾ ਰਹਿੰਦਾ, ਕੀਮਤਾਂ ਹੁੰਦੀ ਹੈ। ਜਿਵੇਂ ਤਾਂ ਛੋਟੀ ਜਿਹੀ ਉਦਾਹਰਨ ਦਿੱਤੀ ਹੈ ਨਾ ਵੀ ਜਦੋਂ ਗੁਰਦੁਆਰੇ ਅੰਦਰ ਆ ਜਾਂਦੇ ਕਿੰਨਾ ਸਾਡਾ ਅਦਬ ਸਤਿਕਾਰ ਹੁੰਦਾ ਵਾ। ਖਾਣ ਪੀਣ ਲਈ ਨਿਮਰਤਾ ਸਹਿਤ ਸਾਨੂੰ ਆਵਾਜ਼ਾਂ ਮਾਰੀ ਜਾਂਦੀ ਹੈ, ਬੈਠਣ ਲਈ ਸਾਫ਼ ਸੁਥਰੀ ਜਗ੍ਹਾ ਹੁੰਦੀ ਹੈ। ਮੌਸਮ ਦੇ ਹਿਸਾਬ ਨਾਲ ਗਰਮੀ ਸਰਦੀ ਹੋਵੇ ਉਸ ਦੇ ਨਾਲ ਤੁਹਾਡਾ ਇੰਤਜ਼ਾਮ ਕੀਤਾ ਜਾਂਦਾ। ਭਾਈ ਜੇ ਗਰਮੀ ਹੈ ਪੱਖੇ ਏਸੀ ਪੱਖੇ ਚਲਾਏ ਜਾਂਦੇ ਆ। ਇਹੀ ਸੇਵਾ ਹੁੰਦੀ ਸੀ ਨਾ ਕਿ ਭਾਵ ਅੰਦਰ ਆਏ ਦਾ ਸਤਿਕਾਰ ਹੈ, ਪਰ ਬਾਹਰ ਤੁਰਿਆ ਫਿਰਦਾ ਭੁੱਖਾ ਪਿਆਸਾ, ਧੁੱਪ ਲੱਗੇ ਛਾਂ ਲੱਗੇ, ਕੋਈ ਨਹੀਂ ਤੁਹਾਨੂੰ ਪੁੱਛਦਾ। ਪਰ ਅੰਦਰ ਗਿਆ ਗੁਰਮਤਿ ਦੇ ਦਰ ਤੇ, ਉਸ ਧਾਰਮਿਕ ਦਰਬਾਰ ਦੇ ਅੰਦਰ ਗਿਆ, ਉੱਥੇ ਤੇਰਾ ਸਭ ਕੁਝ ਮਿਲ ਜਾਂਦਾ। ਨਾ ਤੈਨੂੰ ਕਿਸੇ ਨੇ ਅਮੀਰ ਦੇਖਣਾ, ਨਾ ਗਰੀਬ ਦੇਖਣਾ, ਜਾਤ ਪੁੱਛਣੀ ਨਾ ਪਾਤ ਪੁੱਛਣੀ, ਕੁਝ ਨਹੀਂ ਪੁੱਛਦੇ। ਉੱਥੇ ਕੇਵਲ ਤੋਂ ਕੇਵਲ ਇਹ ਦੇਖਿਆ ਜਾਂਦਾ ਇਹ ਸਤਸੰਗੀ ਹੈ। ਸਤਸੰਗ ਵਾਲੇ ਦੀ ਇੰਨੀ ਇੱਜ਼ਤ ਮਾਣ ਜੇ ਇਸ ਦਰਬਾਰ ਵਿੱਚ ਹੋ ਰਹੀ ਹੈ ਤੇ ਉਸ ਦਰਬਾਰ 'ਚ ਕਿੰਨੀ ਹੋਵੇਗੀ ਜਿੱਥੇ ਸਤਿਗੁਰੂ ਪਾਤਸ਼ਾਹ ਕਹਿੰਦੇ ਉਹ ਸਾਚੇ ਦਰਬਾਰ ਵਿੱਚ ਪੱਲਾ ਨਾ ਪਕੜੇ ਕੋਈ। ਉਹ ਸੱਚਾ ਦਰਬਾਰ ਜਿਸ ਨੂੰ ਸੱਚਖੰਡ ਕਹਿੰਦੇ ਆ, ਪ੍ਰਮਾਤਮਾ ਕਹਿੰਦੇ ਆ। ਸੱਚਖੰਡ ਜਾਣਾ, ਪ੍ਰਮਾਤਮਾ ਜਾਣਾ, ਇਹ ਸਾਰੇ ਇੱਕੋ ਹੀ ਗੱਲਾਂ ਨੇ। ਅੰਮ੍ਰਿਤ ਛਕ ਲੈਣਾ, ਅੰਮ੍ਰਿਤ ਦੀ ਧਾਰਨੀ ਹੋ ਜਾਣਾ। ਜਿਸ ਅੰਮ੍ਰਿਤ ਦੀ ਗੱਲ ਕੀਤੀ ਹੈ, ਅੰਮ੍ਰਿਤ ਇੱਕੋ ਨਾਮ ਹੈ। ਅੰਮ੍ਰਿਤ ਵੱਲ ਵੀ ਧਿਆਨ ਦਿਆ ਕਰੋ। ਸਾਨੂੰ ਪਾਤਸ਼ਾਹ ਨੇ ਇਸ ਅੰਮ੍ਰਿਤ ਤੱਕ ਪਹੁੰਚਣ ਦੇ ਲਈ ਇਹ ਮਾਰਗ ਦੱਸਿਆ। ਜੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਨੇ ਸਾਨੂੰ ਖੰਡੇ ਬਾਟੇ ਦੀ ਅੰਮ੍ਰਿਤ ਪੌਲ ਦਿੱਤੀ ਹੈ ਨਾ, ਇਹ ਅਖੀਰ ਨਹੀਂ ਹੈ, ਇਹ ਸ਼ੁਰੂਆਤ ਹੈ ਕਿ ਭਾਈ ਇੱਥੋਂ ਤਾਂ ਤੂੰ ਗਾਂਹ ਜਾਣਾ ਵੈ। ਇਹ ਤਾਂ ਤੇਰੇ ਵਾਸਤੇ ਇੱਕ ਆਰਕੀਟੈਕਟ ਵੱਲੋਂ ਬਣਾਇਆ ਗਿਆ ਨਕਸ਼ਾ, ਉਹਦੇ ਵਿੱਚ ਤੂੰ ਰਹਿ ਨਹੀਂ ਸਕਦਾ। ਕਿ ਜਦੋਂ ਘਰ ਵਧੀਆ ਹੋਵੇ, ਬਣਾਉਣਾ ਵੱਡਾ ਹੋਵੇ ਨਾ, ਤੇ ਆਪਾਂ ਮਦਦ ਲੈਂਦੇ ਹਾਂ ਕਿਸੇ ਦੀ, ਆਰਕੀਟੈਕਟ ਹੋਵੇ, ਵਧੀਆ ਮਿਸਤਰੀ ਨਕਸ਼ਾ ਹੋਵੇ। ਹੁਣ ਉਸ ਨਕਸ਼ੇ ਨੂੰ ਜੇ ਦੇਖੀ ਜਾਵਾਂਗੇ ਤੇ ਉਹਦੇ ਵਿੱਚ ਨਾ ਤਾਂ ਤੁਸੀਂ ਰਹਿ ਸਕਦੇ ਹੋ, ਨਾ ਤਾਂ ਕੋਈ ਲਾਹਾ ਲੈ ਸਕਦੇ ਹੋ। ਦੇਖਣ ਦੇ ਨਾਲ ਗੱਲ ਨਹੀਂ ਬਣਨੀ। ਉਸ ਨਕਸ਼ੇ ਨੂੰ ਦੇਖ ਕੇ ਉਹ ਤੇ ਜੋ ਜੋ ਕਿਸ ਤਰ੍ਹਾਂ ਦਾ ਲਿਖਿਆ ਡਿਜ਼ਾਈਨ ਬਣਾਏ ਹੋਏ ਨੇ, ਉੱਦਾਂ ਦਾ ਸਾਨੂੰ ਰੀਅਲ ਦੇ ਵਿੱਚ ਜ਼ਮੀਨ ਤੇ ਬਣਾਉਣਾ ਪੈਂਦਾ ਘਰ, ਫਿਰ ਉਹ ਤੁਸੀਂ ਰਹਿ ਸਕਦੇ ਹੋ, ਸਾਰੇ ਕੰਮ ਕਾਰ ਹੋ ਜਾਂਦੇ ਹੈ, ਧੁੱਪ ਛਾਂ ਤੋਂ ਬਚਾਅ ਹੁੰਦਾ, ਫੇਰ ਹੀ ਹੁੰਦਾ ਨਾ। ਉਹ ਨਕਸ਼ੇ ਦੇ ਉੱਤੇ ਬਣਿਆ ਹੋਇਆ ਨਹੀਂ ਕਿ ਨਕਸ਼ਾ ਵੀ ਬਣਿਆ ਸਾਡੇ ਘਰ ਦਾ, ਉਹਨੇ ਮੈਨੂੰ ਧੁੱਪ ਲੱਗਣੀ, ਛਾਂ ਲੱਗਣੀ, ਹੁਣ ਮੈਂ ਅੰਦਰ ਜਾ ਕੇ ਸੌਂਗਾ, ਇਹ ਤਾਂ ਨਹੀਂ ਹੁੰਦਾ ਨਾ। ਉਸੇ ਤਰ੍ਹਾਂ ਹੀ ਭਾਈ ਇਹ ਖੰਡੇ ਬਾਟੇ ਦੀ ਪੌਲ ਹੈ। ਇਹ ਤਾਂ ਤੈਨੂੰ ਇੱਕ ਨਿਸ਼ਾਨ ਦਿੱਤਾ ਬਈ ਅੰਮ੍ਰਿਤ ਤੱਕ ਪਹੁੰਚਣ ਦਾ। ਘਰ ਹੀ ਮੇ ਅੰਮ੍ਰਿਤ ਭਰਪੂਰ ਹੈ। ਅੰਮ੍ਰਿਤ ਤਾਂ ਤੇਰੇ ਅੰਦਰ ਪਹਿਲਾਂ ਹੀ ਹੈ, ਬਾਹਰ ਵਾਲੇ ਅੰਮ੍ਰਿਤ ਨੇ ਤੈਨੂੰ ਯਾਦ ਕਰਾਉਣਾ ਕਿ ਅੰਦਰੋਂ ਕੱਢ ਇਹਨੂੰ। ਅੰਮ੍ਰਿਤ ਹਰੇਕ ਦੇ ਅੰਦਰ ਹੈ, ਅੰਮ੍ਰਿਤ ਆਲਰੇਡੀ ਹੈ ਤੁਹਾਡੇ ਅੰਦਰ ਬਈ, ਬਸ ਕੱਢਣਾ ਹੈ। ਘਰ ਹੀ ਮੇ ਅੰਮ੍ਰਿਤ ਭਰਪੂਰ ਹੈ, ਮਨਮੁਖਾਂ ਸਾਧ ਨਾ ਆਇਆ। ਮਨਮੁਖ ਬੰਦੇ ਨੂੰ ਸਮਝ ਨਹੀਂ ਹੈ। ਹਰ ਆਤਮਾ ਅੰਮ੍ਰਿਤ ਨਾਲ ਲੈ ਕੇ ਚੱਲਦੀ ਹੈ। ਆਤਮਾ ਤਾਂ ਵੈਸੇ ਹੀ ਮ੍ਰਿਤਿੂ ਤੋਂ ਰਹਿਤ ਹੈ ਬਈ, ਕਿ ਜਿਸ ਵਿੱਚ ਆਤਮਾ ਸਮਝ ਲਓ ਉਸ ਵਿੱਚ ਅੰਮ੍ਰਿਤ ਵੀ ਹੈ। ਹਰ ਜੀਵ ਜੰਤੂ ਚ, ਪੇੜ ਪੌਦੇ ਚ ਆਤਮਾ ਵਾ, ਹਰੇਕ ਦੇ ਵਿੱਚ ਅੰਮ੍ਰਿਤ ਹੈ, ਹਰ ਵਿੱਚ ਅੰਮ੍ਰਿਤ ਹੈ ਬਈ। ਪਰ ਉਸ ਨੂੰ ਅੰਮ੍ਰਿਤ ਨੂੰ ਕੱਢਣਾ ਜਿਹੜੀ ਯੁਕਤੀ ਹੈ ਉਹ ਕੇਵਲ ਤੋਂ ਕੇਵਲ ਗੁਰੂ ਸਮਝਾ ਸਕਦਾ ਤੇ ਮਨੁੱਖ ਸਰਵਣ ਕਰ ਸਕਦਾ, ਕਿ ਮਨੁੱਖ ਹੀ ਇਸ ਅੰਮ੍ਰਿਤ ਨੂੰ ਬਾਹਰ ਕੱਢ ਸਕਦਾ। ਇਹ ਜੋ ਬਾਹਰੀ ਅੰਮ੍ਰਿਤ ਲਈ ਬੈਠੇ ਹਾਂ ਅਸੀਂ, ਚੱਕੀ ਬੈਠੇ ਹਾਂ, ਇਹਨੂੰ ਅੰਤ ਨਾ ਸਮਝਿਓ, ਇਹ ਤਾਂ ਸ਼ੁਰੂਆਤ ਹੈ। ਇਹ ਤਾਂ ਮੈਥਡ ਹੈ, ਤਰੀਕਾ ਹੈ ਅੰਦਰ ਵਾਲੇ ਅੰਮ੍ਰਿਤ ਨੂੰ ਬਾਹਰ ਕੱਢਣ ਦਾ, ਕਿ ਉਸ ਅੰਮ੍ਰਿਤ ਦੇ ਖਜ਼ਾਨੇ ਨੂੰ ਖੋਲ੍ਹਣਾ ਤੇ ਵਰਤਣਾ। ਤੇ ਫੇਰ ਤੂੰ ਭਾਈ ਸੱਚਖੰਡ ਵਾਸੀ, ਜਿਹਨੂੰ ਕਹਿੰਦੇ ਨੇ ਵੀ ਸੱਚਖੰਡ ਵਾਸੀ ਪ੍ਰਮਾਤਮਾ ਕੋਲ ਚਲਿਆ ਗਿਆ, ਪ੍ਰਮਾਤਮਾ ਦਾ ਹੋ ਗਿਆ। ਅੰਮ੍ਰਿਤ ਅੰਮ੍ਰਿਤ ਤਾਂ ਅੰਦਰੋਂ ਛਕੇਗਾ ਜਦੋਂ, ਉਦਣ ਅੰਮ੍ਰਿਤ ਵਾਲਾ ਬਣਨਾ ਤੂੰ। ਹਾਲੇ ਤਾਂ ਭਾਈ ਤੂੰ ਘੁੰਮਦੇ ਹੀ ਫਿਰਦਾ ਵਾ, ਭਰਮ ਭੁਲੇਖੇ ਤੁਰਿਆ ਫਿਰਦਾ, ਭੁਲੇਖਾ ਪਾਈ ਬੈਠਾ ਮਨ ਦੇ ਵਿੱਚ ਕਿ ਅੰਦਰ ਵਾਲਾ ਅੰਮ੍ਰਿਤ ਬਾਹਰ ਕੱਢ। ਅੰਮ੍ਰਿਤ ਵਾਲਾ ਅੰਦਰ ਵਾਲਾ ਕੱਢੇਗਾ, ਇਹ ਨਿਕਲਦਾ ਹੈ ਗੁਰੂ ਦੀ ਮੱਤ ਨਾਲ, ਕਿ ਗੁਰੂ ਦੀ ਮੱਤ ਤੋਂ ਬਗੈਰ ਇਹ ਬਾਹਰ ਨਹੀਂ ਨਿਕਲਦਾ। ਜਿਹਦਾ ਨਿਕਲਿਆ ਭਾਈ, ਉਹਨਾਂ ਨੇ ਭਾਈ ਉਸ ਸੱਚ ਨੂੰ ਪਛਾਣ ਲਿਆ, ਪ੍ਰਮਾਤਮਾ ਨੂੰ ਪਛਾਣ ਲਿਆ, ਉਹਨਾਂ ਨੂੰ ਉਹਦਾ ਭੇਦ ਵੀ ਪਤਾ ਲੱਗ ਗਿਆ, ਪਰ ਦੱਸਿਆ ਨਹੀਂ ਕਿਸੇ ਨੂੰ, ਦੱਸਣ ਜੋਗੇ ਨਹੀਂ ਹੈ।
ਹਰ ਗੁਣ ਕਹਤੇ ਕਹਿ ਨਾ ਜਾਈ, ਜੈਸੇ ਗੁੰਗੇ ਕੀ ਮਠਿਆਈ। ਕੀ ਹਰੀ ਪ੍ਰਮਾਤਮਾ ਦਾ ਵਰਣਨ ਕਰੀਏ, ਇਹਦਾ ਸਵਾਦ ਤਾਂ ਇਸ ਤਰ੍ਹਾਂ ਵਾ ਜਿਸ ਤਰ੍ਹਾਂ ਗੁੰਗੇ ਨੂੰ ਮਠਿਆਈ ਖਿਲਾ ਦਈਏ, ਉਹ ਸਵਾਦ ਨਹੀਂ ਦੱਸ ਸਕਦਾ, ਕਿ ਉਹ ਸਵਾਦ ਨਹੀਂ ਦੱਸ ਸਕਦਾ ਵੀ ਇਹਦਾ ਸਵਾਦ ਕੀ ਹੈ। ਹੁਣ ਜਿਨ੍ਹਾਂ ਜਿਨ੍ਹਾਂ ਨੇ ਉਸ ਸਵਾਦ ਨੂੰ ਚੱਖਿਆ, ਆਨੰਦ ਲਿਆ ਭਾਈ, ਉਹਨਾਂ ਦਾ ਇਸ ਸੰਸਾਰ ਵਿੱਚ ਜਿੱਥੇ ਨਾਮ ਹੈ, ਉਸ ਪ੍ਰਮਾਤਮਾ ਦੇ ਘਰ ਵਿੱਚ ਵੀ ਉਹਨਾਂ ਦਾ ਨਾਮ ਹੈ। ਜਿਨ੍ਹਾਂ ਨੇ ਆਪਣੀ ਸੁਰਤ ਨੂੰ ਪ੍ਰਮਾਤਮਾ ਦੇ ਨਾਲ ਜੋੜ ਲਿਆ, ਉਹਨਾਂ ਦੀ ਕਦਰ ਇੱਥੇ ਵੀ ਹੈ ਤੇ ਉੱਥੇ ਵੀ ਹੈ। ਉੱਥੇ ਕੇਵਲ ਤੋਂ ਕੇਵਲ ਜਿਨ੍ਹਾਂ ਨੇ ਅੰਮ੍ਰਿਤ ਵਾਲੀ ਇਹ ਗਠੜੀ ਖੋਲ੍ਹ ਲਈ ਨਾ ਅੰਦਰ ਵਾਲੀ, ਉਹਨਾਂ ਦੀ ਕਦਰ ਇੱਥੇ ਵੀ ਹੋਣੀ ਹੈ ਤੇ ਉੱਥੇ ਵੀ ਹੋਣੀ ਹੈ। ਗੋਵਿੰਦ ਗੋਵਿੰਦ ਸੰਗ ਮਨ ਲੀਣਾ, ਆੜ ਦਾਮ ਕੋ ਛੀਪਰੋ ਹੋਇਓ ਲਖੀਣਾ। ਇਸ ਗੰਢ ਨੂੰ ਖੋਲ੍ਹਿਆ ਭਗਤ ਨਾਮਦੇਵ ਜੀ ਨੇ। ਇੱਕ ਸਾਦੇ ਇਨਸਾਨ ਸੀ, ਛੀਪੇ ਸੀ ਭਾਈ, ਛੀਪਰੋ, ਦੁਨਿਆਵੀ ਕੰਮ ਕਾਰ ਕਰਦੇ ਸੀ। ਕੋਈ ਭਾਈ ਨਹੀਂ ਜਾਣਦਾ ਸੀ ਕੋਈ ਭਗਤ ਕੌਣ ਹੈ, ਵੀ ਹੈ ਕੌਣ ਆ ਬਈ ਇਹ। ਪਰ ਸੁਰਤ ਨੂੰ ਆਪਣੀ ਨੂੰ ਪ੍ਰਮਾਤਮਾ ਨਾਲ ਜੋੜ ਲਿਆ। ਗੋਵਿੰਦ ਗੋਵਿੰਦ ਸੰਗ ਮਨ ਲੀਣਾ, ਆੜ ਦਾਮ ਕੋ ਛੀਪਰੋ। ਅੱਧੀ ਕੌੜੀ ਦੀ ਵੀ ਮੇਰੀ ਕੀਮਤ ਨਹੀਂ ਸੀ, ਕਿ ਅੱਧੀ ਕੌੜੀ ਦੀ ਮੇਰੀ ਕੀਮਤ ਨਹੀਂ ਸੀ, ਅੱਜ ਉਸ ਅਮੁੱਲ ਨਾਲ ਜੁੜ ਗਿਆ ਜੋ ਕੀਮਤ ਤੋਂ ਰਹਿਤ ਹੈ। ਉਹ ਅਮੁੱਲ ਵਾਹਿਗੁਰੂ ਨਾਲ ਜੁੜ ਗਏ ਆ, ਉਹਦੇ ਕਰਕੇ ਮੇਰੀ ਕੀਮਤ ਵੀ ਅੱਜ ਕੌਡੀਆਂ ਤੋਂ ਲੱਖਾਂ ਦੇ ਭਾਅ ਹੋ ਗਈ, ਹੀਰਿਆਂ ਦੇ ਭਾਅ ਹੋ ਗਈ। ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ, ਹਰ ਗੁਰ ਪੂਰਾ ਆਰਾਧਿਆ ਦਰਗਹਿ ਸੱਚ ਖਰੇ। ਖਰਾ ਬੰਦਾ ਉਹੀ ਉਤਰਦਾ ਜਿਹਦੇ ਕੋਲ ਭਜਨ ਹੈ, ਬੰਦਗੀ ਹੈ, ਸੇਵਾ ਹੈ, ਸਿਮਰਨ ਹੈ। ਭਜਨ ਬੰਦਗੀ ਹੁੰਦੀ ਹੈ ਗੁਰੂ ਦੇ ਮੁਤਾਬਕ, ਗੁਰੂ ਦੇ ਮੁਤਾਬਕ ਹੁੰਦੀ ਹੈ। ਗੁਰੂ ਅੰਦਰੋਂ ਤੇਰੇ ਜਦੋਂ ਅੰਦਰ ਨਾਮ ਵਾਲੀ ਵਸਤ ਰੱਖਦਾ ਨਾ, ਅੰਮ੍ਰਿਤ ਵਾਲੀ ਵਸਤ ਰੱਖਦਾ ਹੈ। ਹੁਣ ਘਰੋਂ ਨਿਕਲਦੇ ਆ, ਚਾਹੇ ਘਰ ਦੇ ਵਿੱਚ ਹੀ ਵੀ ਹੋਈ ਹੈ, ਕਿ ਜੋ ਵੀ ਅਸੀਂ ਪਦਾਰਥ ਬਣਾਉਣਾ ਹੁੰਦਾ ਹੈ, ਕਿ ਜਦੋਂ ਕੋਈ ਪਦਾਰਥ ਬਣਾਉਂਦੇ ਆ, ਭਾਵ ਸਵੇਰੇ ਅੰਮ੍ਰਿਤ ਵੇਲੇ ਚਾਹ ਬਣਾਉਂਦਾ ਕੋਈ, ਕੋਈ ਰੋਟੀ ਪਾਣੀ ਬਣਾਉਂਦਾ, ਪਹਿਲਾਂ ਉਸ ਬਰਤਨ ਨੂੰ ਸਾਫ਼ ਕੀਤਾ ਜਾਂਦਾ ਕਿ ਜਿਹਦੇ ਵਿੱਚ ਵਸਤੂ ਬਣਾਉਣੀ ਹੈ, ਕਿਉਂਕਿ ਮੈਂ ਖਾਣੀ ਹੈ। ਸਾਫ਼ ਸੁਥਰੀ ਵਸਤੂ ਕਰਨੀ ਪੈਂਦੀ ਹੈ। ਘਰੋਂ ਨਿਕਲੇ ਆ, ਜਾਣਾ ਦੁੱਧ ਲੈਣ ਵਾਸਤੇ, ਖਾਸ ਤੌਰ ਤੇ ਉਸ ਵਸਤ ਨੂੰ, ਉਸ ਬਰਤਨ ਨੂੰ ਸਾਫ਼ ਕੀਤਾ ਜਾਂਦਾ। ਬਾਰ-ਬਾਰ ਦੇਖਿਆ ਜਾਂਦਾ ਕਦੇ ਭਾਈ ਇਹ ਬਰਤਨ ਖਰਾਬ ਨਾ ਹੋਵੇ ਤੇ ਇਹ 'ਚ ਹੋਰ ਕਦੇ ਦੁੱਧ ਪਾਇਆ ਖਰਾਬ ਹੋ ਜਾਵੇ। ਸਾਫ਼ ਕੀਤਾ ਜਾਂਦਾ ਨਾ, ਫਿਰ ਉਹਦੇ ਵਿੱਚ ਉਹ ਦੁੱਧ ਰੱਖੀਦਾ। ਭਾਂਡਾ ਧੋਏ ਵੈਸ ਤੋਪ ਦੇਵ ਤੋ ਦੁਧੇ ਕੋ ਜਾਓ, ਦੂਧ ਕਰਮ ਪੁਨ ਸੁਰਤ ਸਮਾਇਣ ਹੋਏ ਨਿਰਾਸ਼ ਜਮਾਓ। ਜਪੋ ਤਾਂ ਏਕੋ ਨਾਮਾ ਅਵਰ ਨਿਰਾਫਰ ਕਾਮਾ। ਕਿ ਇੱਕ ਦੁੱਧ ਲੈਣ ਵਾਸਤੇ ਗਿਆ ਵਾਂ, ਉਹਦੇ ਵਾਸਤੇ ਬਰਤਨ ਨੂੰ ਸਾਫ਼ ਇਸ ਲਈ ਕੀਤਾ ਕਿ ਮੇਰਾ ਦੁੱਧ ਖਰਾਬ ਨਾ ਹੋਵੇ। ਉਸੇ ਤਰ੍ਹਾਂ ਹੀ ਗੁਰੂ ਤੇਰਾ ਅੰਦਰ ਦਾ ਅੰਤঃਕਰਨ, ਅੰਦਰ ਤੇਰਾ ਸ਼ੁੱਧ ਕਰਦਾ ਕਿ ਇਹਦੇ ਵਿੱਚ ਭਾਈ ਮੈਂ ਨਾਮ ਵਾਲੀ ਵਸਤੂ ਰੱਖਣੀ ਹੈ। ਅੰਦਰੋਂ ਮੈਲ ਤਾਂ ਧੋਣੀ ਪੈਣੀ ਹੈ ਨਾ ਉਹਨੂੰ। ਫਿਰ ਗੁਰੂ ਦੱਸਦਾ, ਜਿੰਨਾ ਚਿਰ ਤੇਰੇ ਅੰਦਰ ਕਿਸੇ ਵੀ ਪ੍ਰਕਾਰ ਦਾ ਐਸਾ ਕਰਮ ਹੈ ਜਿਹੜਾ ਧਰਮ ਦੇ ਵਿਰੋਧ ਵਿੱਚ ਹੈ, ਜਿਸ ਨੂੰ ਧਰਮ ਇਜਾਜ਼ਤ ਨਹੀਂ ਦਿੰਦਾ। ਦੋ ਪ੍ਰਕਾਰ ਦੇ ਕਰਮ ਨੇ, ਇੱਕ ਹਿੱਤ, ਦੂਸਰੇ ਵਿਹਿੱਤ। ਹਿੱਤ ਜੋ ਗੁਰੂ ਦੱਸਦਾ, ਭਾਵ ਜੋ ਗੁਰਬਾਣੀ ਕਹਿੰਦੀ ਹੈ, ਜਿਹੜੇ ਕਰਮ ਅਸੀਂ ਗੁਰਬਾਣੀ ਦੇ ਮੁਤਾਬਕ ਕਰਦੇ ਹਾਂ ਸਾਰੇ ਹਿੱਤ ਵਿੱਚ ਆਉਂਦੇ ਆ, ਤੇ ਜਿੰਨੇ ਕਰਮ ਅਸੀਂ ਗੁਰਬਾਣੀ ਤੋਂ ਉਲਟ ਕਰਦੇ ਹਾਂ ਉਹਨਾਂ ਨੂੰ ਸਾਰੇ ਕਰਮ ਨੂੰ ਵਿਹਿੱਤ ਕਰਮ ਕਹਿੰਦੇ ਆ। ਵੀ ਭਾਵ ਗੁਰੂ ਨੂੰ ਮਨਜ਼ੂਰ ਨਹੀਂ ਹੈ, ਗੁਰੂ ਨੂੰ ਪ੍ਰਵਾਨ ਨਹੀਂ ਹੈ। ਹੁਣ ਇਹਨਾਂ ਦੇ ਵਿੱਚੋਂ ਸਾਡੇ ਕੋਲ ਕਿੰਨੇ ਕਰਮ ਨੇ, ਹਿੱਤ ਕਿੰਨੇ ਆ, ਵਿਹਿੱਤ ਕਿੰਨੇ ਆ, ਇਹ ਤਾਂ ਮਨੁੱਖ ਨੂੰ ਖੁਦ ਵੀ ਪਤਾ ਹੁੰਦਾ। ਜਦੋਂ ਉਹ ਚੋਰੀ ਕਰਦਾ, ਝੂਠ ਬੋਲਦਾ, ਮਾੜੇ ਕਰਮ ਕਰਦਾ, ਉਹਨੂੰ ਖੁਦ ਪਤਾ ਹੁੰਦਾ ਕਿ ਮੈਂ ਇਹ ਕੰਮ ਕਰ ਰਿਹਾ ਵਾਂ, ਤੇ ਫਿਰ ਉਹ ਕਿੱਥੋਂ ਇਹ ਨਾਮ ਵਾਲੀ ਵਸਤ ਅੰਦਰ ਸਮਾ ਲਏਗਾ? ਉਹਦਾ ਨਾਮ ਜਪਿਆ ਹੋਇਆ ਪ੍ਰਵਾਨ ਨਹੀਂ ਹੈ, ਉਹਦੀ ਕਥਾ ਕੀਰਤਨ ਪਾਠ ਕੁਛ ਵੀ ਪ੍ਰਵਾਨ ਨਹੀਂ ਹੈ, ਦਿੱਤਾ ਦਾਨ ਪ੍ਰਵਾਨ ਨਹੀਂ ਹੈ, ਉਹਦੀ ਸੇਵਾ ਪ੍ਰਵਾਨ ਨਹੀਂ ਹੈ, ਕੁਛ ਵੀ ਪ੍ਰਵਾਨ ਨਹੀਂ ਉਹਦਾ ਕੀਤਾ ਹੋਇਆ ਜੇ ਅੰਦਰੋਂ ਸ਼ੁੱਧ ਨਾ ਹੋਇਆ। ਭਾਵੇਂ ਥੋੜਾ ਕਰ ਲੈ, ਪਰ ਜਿੰਨਾ ਕੁ ਰੱਖਣਾ ਹੁਣ ਬਰਤਨ ਸਾਫ਼ ਹੈ, ਭਾਵੇਂ ਉਹ 'ਚ ਪਾਈਆ ਇੱਕ ਦੁੱਧ ਹੋਵੇ, ਅੱਧ ਪਾਈ ਹੋਵੇ, ਉਹ ਵੀ ਵਰਤਣ ਲਾਇਕ ਹੁੰਦਾ ਵਾ। ਤੇ ਉਸ ਦਾ ਵੀ ਭਾਈ ਅਸੀਂ ਕਦੇ ਚਾਹ ਵਾਸਤੇ ਬਣਾ ਲਿਆ, ਪੀਣ ਵਾਸਤੇ ਬਣਾ ਲਾਂਗੇ, ਕਿਉਂਕਿ ਥੋੜਾ ਜ਼ਰੂਰ ਹੈ ਪਰ ਹੈ ਸਾਫ਼ ਸੁਥਰਾ। ਹੁਣ ਭਰੀ ਹੋਵੇ ਕੈਨ ਪੰਜ ਦਸ ਲੀਟਰ ਵਾਲੀ, ਵੀਹ ਲੀਟਰ ਵਾਲੀ, ਪਰ ਅੰਦਰ ਉਹ ਗੰਦਗੀ ਕਰਕੇ ਕਿ ਉਹਨੂੰ ਭਾਈ ਦੁੱਧ ਪਾਉਣ ਤੋਂ ਪਹਿਲਾਂ ਸਾਫ਼ ਨਹੀਂ ਕੀਤਾ, ਤੇ ਸਾਰੇ ਦਾ ਸਾਰਾ ਉਹ ਪੀਣ ਦੇ ਯੋਗ ਨਾ ਰਿਹਾ, ਉਹ ਚਾਹ ਵਾਸਤੇ ਕੰਮ ਨਾ ਆਇਆ। ਜਿੱਥੇ ਜਿੱਥੇ ਦੁੱਧ ਅਸੀਂ ਵਰਤਦੇ ਹਾਂ ਉੱਥੇ ਕੰਮ ਨਹੀਂ ਆਉਣਾ ਉਸਨੇ। ਹੁਣ ਜੇ ਸਿਆਣਪ ਰੱਖਦਾ ਭਾਈ ਕੋਈ ਬਰਤਨ ਹੀ ਸਾਫ਼ ਲੈਂਦਾ, ਭਾਵੇਂ ਛੋਟਾ ਲੈਂਦਾ, ਹੁਣ ਕਿੱਥੋਂ ਦਸ ਵੀਹ ਲੀਟਰ ਡੋਲੇਗਾ, ਉਹ ਦੋ ਚਾਰ ਬੂੰਦਾਂ ਵੀ ਜੇ ਸਾਫ਼ ਸੁਥਰੀਆਂ ਹੁੰਦੀਆਂ ਤੇਰੇ ਕਿਤੇ ਆਹਰੇ ਲੱਗਣੇ ਸੀ, ਕੰਮ ਲੱਗਣੇ ਸੀ। ਹੁਣ ਉਸੇ ਤਰ੍ਹਾਂ ਹੀ ਭਾਈ ਤੂੰ ਦਾਨ ਕਰਦਾ, ਪੁੰਨ ਕਰਦਾ, ਸੇਵਾ ਕਰਦਾ, ਸਿਮਰਨ ਕਰਦਾ, ਭਜਨ ਬੰਦਗੀ ਕਰਦਾ, ਜਿੰਨੀ ਕੁ ਕਰਦਾ ਵੱਧ ਕਿਉਂ ਕਰਦਾ, ਘੱਟ ਕਰ ਲੈ। ਦਾਨ ਕਰਦਾ ਕੋਈ ਗੱਲ ਨਹੀਂ, ਤੇਰੇ ਲੱਖਾਂ ਦੀ ਲੋੜ ਨਹੀਂ, ਇੱਥੇ ਤਾਂ ਭਾਈ ਕੌਡੀ ਵੀ ਮਨਜ਼ੂਰ ਹੈ, ਕੌਡੀ ਵੀ ਮਨਜ਼ੂਰ ਹੈ, ਪਰ ਜੇ ਰੱਖੀ ਪ੍ਰੇਮ ਦੇ ਨਾਲ ਹੋਵੇ, ਭਾਵਨਾ ਦੇ ਨਾਲ ਹੋਵੇ। ਭਾਵਨੀ ਭਗਤ ਪਾਏ ਕੌਡੀ ਅਗਰ ਭਾਗ ਰਾਖੇ, ਤਾਹੇ ਗੁਰ ਸਰਬ ਨਿਦਾਨ ਦਾਨ ਦੇਤ ਹੈ। ਇੱਥੇ ਤਾਂ ਕੌਡੀਆਂ ਵਾਲੇ ਨੂੰ ਵੀ ਭਾਈ ਬਾਦਸ਼ਾਹਤਾ ਮਿਲ ਜਾਂਦੀ ਹੈ। ਅਕਬਰ ਬਾਦਸ਼ਾਹ ਨੇ ਕਦੇ ਪੁੱਛਿਆ ਸੀ ਆਪਣੇ ਅਹਿਲਕਾਰਾਂ ਨੂੰ, ਜੋਤਸ਼ੀਆਂ ਨੂੰ, ਪੰਡਤਾਂ ਨੂੰ ਕਿ ਮੈਂ ਐਸਾ ਬੜਾ ਧਰਮੀ ਰਾਜਾ ਸੀ ਇਹ। ਗੁਰੂ ਅਮਰਦਾਸ ਪਾਤਸ਼ਾਹ ਜੀ ਮਹਾਰਾਜ ਦੇ ਦਰਬਾਰ 'ਚ ਇਸਨੇ ਆਪਣਾ ਸੀਸ ਝੁਕਾਇਆ, ਬੈਠ ਕੇ ਸਾਧ ਸੰਗਤ ਵਿੱਚ ਲੰਗਰ ਛਕਿਆ, ਕਿ ਐਡਾ ਵੱਡਾ ਮਾਣ ਦਿੱਤਾ ਵਾ। ਧਰਮ ਦਾ ਪੱਕਾ ਸੀ, ਅਸੂਲਾਂ ਦਾ ਪੱਕਾ ਸੀ, ਉਸ ਮਾਲਕ ਨੂੰ ਯਾਦ ਰੱਖਣ ਵਾਲਾ ਇਨਸਾਨ ਸੀ। ਇੱਕ ਦਿਨ ਮਨ ਚ ਆਇਆ ਕਿ ਜਦੋਂ ਸਾਨੂੰ ਪਤਾ ਲੱਗਿਆ ਬਈ ਇਹ ਸਭ ਕਰਮਾਂ ਦੀ ਖੇਡ ਹੁੰਦੀ ਹੈ, ਵੀ ਜੋ ਇਨਸਾਨ ਬਣਦਾ, ਜੋ ਆਪਾਂ ਬਣਦੇ ਹਾਂ, ਜੋ ਬੈਠੇ ਹਾਂ, ਜਿਸ ਵੀ ਅਵਸਥਾ ਵਿੱਚ ਹੈ ਨਾ, ਇਹ ਸਾਰਾ ਕਰਮਾਂ ਦਾ ਹੀ ਖੇਡ ਹੈ, ਕਰਮਾਂ ਦਾ ਕੀਤਾ ਕਰਾਇਆ ਹੋਇਆ। ਤੇਰੇ ਕਰਮ ਕੀਤੇ ਸੀ, ਉਹਨਾਂ ਦਾ ਤੂੰ ਫਲ ਵੱਢਦਾ। ਅਕਬਰ ਨੂੰ ਪਤਾ ਲੱਗਿਆ ਕਿ ਮੇਰਾ ਐਸਾ ਕੀ ਕਰਮ ਹੋਇਆ ਹੋਊ ਕਿ ਮੈਂ ਅੱਜ ਇੱਕ ਐਡਾ ਵੱਡੀ ਰਾਜਗੱਦੀ ਤੇ ਬੈਠਾ, ਹਿੰਦੁਸਤਾਨ ਦਾ ਮਾਲਕ ਬਣਿਆ ਬੈਠਾ ਵਾਂ, ਵਿਚਾਰੇ ਤਰਫ ਮੇਰਾ ਹੀ ਨਾਂ ਨਾਮ ਚੱਲਦਾ ਹੈ, ਮੈਂ ਕੀ ਕਰਮ ਕੀਤਾ? ਕਹਿੰਦੇ ਪਤਾ ਕਰੋ ਬਈ ਕਿ ਜਿੰਨੇ ਵੀ